ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਫਰੂਟ ਫਲਾਈ ਟਰੈਪ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਹ ਜਿਹੜਾ ਆਪਾਂ ਇਹਦੇ ਵਿੱਚ ਕੈਪਸੂਲ ਲਗਾਇਆ ਜੀ, ਉਹਦੇ ਵਿੱਚ ਜਿਹੜਾ ਲਿਕੁਇਡ ਆ ਉਹ ਆਪਾਂ ਖੁਦ ਆਪ ਔਨਲਾਈਨ ਮੰਗਵਾ ਕੇ ਉਹ ਇਹਦੇ ਵਿੱਚ ਫਿਲ ਕੀਤਾ ਤੇ ਆਹ ਤੁਸੀਂ ਮੱਖੀ ਦੇਖ ਰਹੇ ਹੋ। ਤੇ ਇਹ ਜਿਹੜਾ ਆਪਾਂ ਲਿਕੁਇਡ ਮੰਗਵਾਇਆ ਸੀ ਉਹ ਆਪਾਂ ਇਹ ਦੇਖ ਰਹੇ ਹਾਂ। ਇਹ ਮਿਥਾਈਲ ਈਗੇਨੋਲ ਜਿਹੜਾ ਇਹਦੇ 'ਚ ਆਪਣਾ ਜਿਹੜਾ ਜੀ ਉਹ ਕੈਮੀਕਲ ਹੁੰਦਾ ਜੀ, ਇਹ ਔਨਲਾਈਨ ਜਿਹੜਾ ਆਪਾਂ ਨੂੰ ਇਹ ਮਿਲ ਜਾਂਦਾ ਜੀ। ਤੇ ਇਹਦੇ ਨਾਲ ਜੇ ਆਪਾਂ ਤਿਆਰ ਕਰੀਏ ਇਹ ਜਿਹੜੇ ਕੈਪਸੂਲ ਆ ਤੇ ਕਾਫੀ ਜਿਹੜੇ ਉਹ ਸਸਤੇ ਪੈਂਦੇ ਆ। ਤੇ ਰਿਜ਼ਲਟ ਆ ਤੁਸੀਂ ਸਾਹਮਣੇ ਦੇਖ ਰਹੇ ਹੋ ਕਿਸ ਢੰਗ ਦੇ ਨਾਲ ਜਿਹੜੀ ਆਪਾਂ ਇਸ ਟਰੈਪ ਦੇ ਆਲੇ ਦੁਆਲੇ ਜਿਹੜੀ ਆ ਉਹ ਮੱਖੀ ਦੇਖ ਰਹੇ ਆ ਜੀ। ਬੜਾ ਹੀ ਜ਼ਬਰਦਸਤ ਜਿਹੜਾ ਇਹਦਾ ਰਿਜ਼ਲਟ ਆ ਜੀ। ਤੇ ਇਹ ਔਨਲਾਈਨ ਤੁਸੀਂ ਇਹ ਚੀਜ਼ ਮੰਗਵਾ ਕੇ ਤੇ ਤੁਸੀਂ ਘਰ ਦੇ ਵਿੱਚ ਹੀ ਮਤਲਬ ਪਲਾਈ ਦਾ ਜਿਹੜਾ ਕੋਈ ਪੀਸ ਲੈ ਕੇ ਉਹਦੇ ਵਿੱਚ ਇਹ ਲਿਕੁਇਡ ਜਿਹੜਾ ਜੀ, ਜਿਹੜਾ ਇਹ ਆਪਾਂ ਲਿਕੁਇਡ ਦੇਖ ਰਹੇ ਹਾਂ, ਇਹ ਲਿਕੁਇਡ ਜਿਹੜਾ ਫਿਲ ਕਰਕੇ ਤੇ ਤੁਸੀਂ ਆਪਣੇ ਫਲਾਂ ਨੂੰ ਜਿਹੜਾ ਜੀ ਤੇ ਸਬਜ਼ੀਆਂ ਨੂੰ ਤੁਸੀਂ ਇਸ ਜਿਹੜਾ ਇਹ ਮੱਖੀ ਤੋਂ ਬਚਾ ਸਕਦੇ ਹੋ।